ਅਸ਼ਵਨੀ, ਰੋਟੀ ਖਾ ਲਾ ਕੇ।
ਹਾਂਜੀ। ਅਰੇ ਮੈਂ ਨਹੀਂ।
ਜਲਦੀ ਜਲਦੀ ਆ ਜਾ, ਮੈਂ ਗਰਮ ਗਰਮ ਬਣਾ ਕੇ ਲੈ ਕੇ ਆਨੀ ਆ ਰੋਟੀ।
ਯੋ, ਓ ਮਾਈ ਗॉड, ਫੇਰ ਰਾਤ ਵਾਲੀ ਸਬਜ਼ੀ। ਭਾਬੀ, ਮੈਂ ਰੋਟੀ ਨਹੀਂ ਖਾਣੀ।
ਕਿਉਂ, ਕੀ ਹੋ ਗਿਆ ਹੁਣ ਤੈਨੂੰ?
ਉਹ ਰਾਤ ਵਾਲੀ ਸਬਜ਼ੀ ਆ ਉਹ, ਸਵੇਰ ਦਾ ਟਾਈਮ, ਕੋਈ ਪਰੌਂਠਾ ਪਰੌਂਠਾ ਬਣਾ ਲਿਆ ਕਰੋ ਜਾਂ ਪਨੀਰ ਵਾਲੀ ਸਬਜ਼ੀ। ਇਹ ਕੀ ਗੱਲ ਹੋਈ?
ਨਾ,
ਰਾਤ ਵਾਲੀ ਸਬਜ਼ੀ ਢਿੱਡ ਦੁਖਣ ਲਾਉਣਾ ਮੇਰਾ।
ਕੱਲਾ ਹੀ ਥੋੜੀ ਖਾਣ ਵਾਲਾ, ਸਾਰੇ ਨੇ ਉਹੀ ਸਬਜ਼ੀ ਖਾਣੀ ਆ ਹੁਣ।
ਹੱਦ ਹੋ ਗਈ।
ਚਾਬੀ ਤਾਂ ਤੇਰੀ ਇੱਥੇ ਹੀ ਰਹਿ ਗਈ ਅਸ਼ਵਨੀ, ਲੈ ਜਾ ਇਹਨੂੰ।
ਉਹ ਉਹ ਸੱਚ ਭਾਬੀ, ਪੈਸੇ ਚਾਹੀਦੇ ਸੀ, ਦੇ ਦਿਓ ਤੁਹਾਡੇ ਦਸ ਹਜ਼ਾਰ ਰੁਪਏ।
ਕਿੰਨੇ ਚਾਹੀਦੇ ਨੇ?
ਦਸ ਹਜ਼ਾਰ ਰੁਪਏ ਚਾਹੀਦੇ।
ਦਸ ਹਜ਼ਾਰ?
ਹਾਂਜੀ।
ਇੰਨੇ ਪੈਸੇ ਕਾਹਦੇ ਚਾਹੀਦੇ ਤੈਨੂੰ?
ਉਹ ਮੈਂ ਸ਼ਾਪਿੰਗ ਕਰਕੇ ਆਉਣੀ ਆ, ਚਾਹੀਦੇ ਨੇ ਥੋੜ੍ਹੇ।
ਦੱਸ, ਇਹੋ ਜਿਹੀ ਕਿਹੜੀ ਸ਼ਾਪਿੰਗ ਕਰਨੀ ਆ ਤੈਂ?
ਹੱਦ ਹੋ ਗਈ ਭਾਬੀ, ਬ੍ਰਾਂਡਡ ਕੱਪੜੇ ਪਾਉਣਾ ਮੈਂ, ਤੁਹਾਨੂੰ ਪਤਾ ਮੇਰਾ। ਹੂੰ।
ਕੱਪੜੇ ਦੇ ਘਾਟਾ ਅਸ਼ਵਨੀ ਤੈਨੂੰ? ਆਪਦਾ ਕਮਰਾ ਖੋਲ ਕੇ ਦੇਖ।
ਭਾਬੀ, ਕਿਉਂ ਕਿਉਂ ਟੋਕਾ ਟਾਕੀ ਕਰੀਏ? ਤੁਹਾਡੇ ਪੈਸੇ ਨੇ, ਤੁਹਾਡੇ ਤੋਂ ਮੰਗੇ ਨੇ? ਮੇਰੇ ਮਮ ਡੈਡ ਦੇ ਪੈਸੇ ਨੇ, ਉਹ ਤੋਂ ਮੰਗਿਆ ਦੇ ਦਿਓ। ਹੱਦ ਹੁੰਦੀ ਆ ਕੋਈ, ਚੌਵੀ ਘੰਟੇ ਟੋਕਾ ਟੋਕੀ।
ਹੱਦ ਆ ਵੈਸੇ। ਚੰਗਾ, ਤਿੰਨ ਹਜ਼ਾਰ ਆ ਮੇਰੇ ਕੋਲ, ਉਹ ਲੈ ਜਾ।
ਮੈਨੂੰ ਦਸ ਹਜ਼ਾਰ ਰੁਪਇਆ ਚਾਹੀਦਾ, ਜੇ ਹੈਗਾ ਤਾਂ ਦੋ, ਨਹੀਂ ਨਾ ਸਹੀ।
ਮੇਰੇ ਕੋਲ ਤਿੰਨ ਹਜ਼ਾਰ ਹੀ ਆ, ਲੈਣੇ ਤਾਂ ਦੱਸ, ਨਹੀਂ ਲੈਣੇ ਮਰਜ਼ੀ ਹੈ ਤੇਰੀ।
ਬੈਂਚ ਛੱਡ ਦੋ ਪੈਸੇ, ਮੈਨੂੰ ਨਹੀਂ ਚਾਹੀਦਾ ਤਿੰਨ ਹਜ਼ਾਰ ਰੁਪਇਆ। ਹੂੰ। ਕੰਜੂਸ ਲੋਕ।
ਇੰਨਾ ਚਮਲਾਇਆ ਨਾ ਘਰਦਿਆਂ ਨੇ ਇਹਨੂੰ, ਡੱਕਾ ਦੂਹਰਾ ਨਹੀਂ ਕਰਦਾ ਕਿ ਇੱਕੀ ਸਾਲਾਂ ਦਾ ਹੋ ਗਿਆ ਵਾ। ਪਤਾ ਨਹੀਂ ਕੀ ਬਣੂਗਾ ਇਸ ਮੁੰਡੇ ਦਾ, ਬੇਲੀਆਂ ਤੋੜਦਾ ਵਾ। ਹੂੰ।
ਸ਼ੁਕਰ ਆ ਸੱਚਿਆ ਪਾਤਸ਼ਾਹ, ਰੋਟੀ ਦਾ ਹੀਲਾ ਕਰਤਾ। ਅੱਜ ਮੇਰੇ ਬੱਚੇ ਬੜੇ ਖੁਸ਼ ਹੋਣਗੇ, ਬਹੁਤ ਖੁਸ਼ ਹੋਣਗੇ।
ਉਹ ਤੈਨੂੰ ਦਿਖਦਾ ਨਹੀਂ ਤੇ ਕੀ ਕਰਤਾ ਆ?
ਮੈਂ ਮੈਂ
ਗਾਡ, ਉਹ ਕੀ ਆ? ਸਾਰੀ ਗੱਡੀ ਖਰਾਬ ਕਰ ਦਿੱਤੀ ਮੇਰੀ ਤੂੰ। ਅੰਨੇ ਆ, ਤੈਨੂੰ ਦੀਂਦਾ ਨਹੀਂ?
ਸਰਦਾਰਾ।
ਕਰ
ਹਾਂ ਸਰਦਾਰਾ।
ਕੀ ਸਰਦਾਰਾ, ਮੇਰੀ ਤਾਂ ਗੱਡੀ ਖਰਾਬ ਕਰਤੀ ਤੈਂ।
ਪੂਰੇ ਦਿਨ ਦੀ ਮਿਹਨਤ ਤੋਂ ਬਾਅਦ ਆ ਕਮਾ ਕੇ ਲੈ ਕੇ ਚੱਲਿਆ ਸੀ ਬੱਚਿਆਂ ਵਾਸਤੇ ਸਭ ਕੁਝ, ਕੁਝ ਆਹ ਕੱਪੜੇ ਆਪਣੀ ਬੱਚੀ ਲਈ ਲੈ ਕੇ ਚੱਲਿਆ ਸੀ ਸਰਦਾਰਾ, ਰੋਟੀ ਲੈ ਕੇ ਚੱਲਿਆ ਸੀ। ਕੀ ਖਵਾਉਂਗਾ ਆਪਣੇ ਬੱਚਿਆਂ ਨੂੰ?
ਉਹ ਕੀ ਰੋਈ ਜਾਂਦਾ ਰੋਟੀ ਨੂੰ? ਸਾਡੇ ਘਰੇ ਵੀ- ਮੈਂ ਸੱਟ ਕੇ ਆਇਆ ਰੋਟੀ ਨੂੰ। ਗੱਲਾਂ ਕਰਦਾ ਰੋਟੀ ਰੋਟੀ, ਕੀ ਹੈ ਇਹ ਰੋਟੀ? ਹੱਦ ਹੋ ਗਈ ਨਾ ਗਰੀਬ ਲੋਕਾਂ ਦੀ। ਅੰਨਿਆਂ ਨੂੰ ਦਿਖਦਾ ਵੀ ਨਹੀਂ ਹੈਗਾ। ਗੱਡੀ ਮੂਹਰੇ ਤੁਰਿਆਂ ਨੂੰ ਦੇਖ ਤਾਂ ਲੈ, ਗੱਡੀ ਦਾ ਸਾਰਾ ਸੱਤਿਆਨਾਸ਼ ਕਰਤਾ ਤੈਂ।
ਹਾਂ ਸਰਦਾਰਾ, ਗਰੀਬਾਂ ਨੂੰ ਕੀ ਪਤਾ ਕਿ ਕੀ ਹੁੰਦੀ ਆ ਰੋਟੀ। ਕਦੇ ਉਹਨਾਂ ਤੋਂ ਪੁੱਛ ਕੇ ਦੇਖੀ ਸਰਦਾਰਾ, ਜਿਹੜੇ ਭੁੱਖੇ ਸੌਂਦੇ ਨੇ ਰਾਤ ਨੂੰ, ਜਿਹੜੇ ਪੂਰੇ ਦਿਨ ਦੀ ਮਿਹਨਤ ਤੋਂ ਬਾਅਦ ਇਸ ਗੱਲ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਰਾਤ ਨੂੰ ਰੋਟੀ ਮਿਲੂਗੀ ਕਿ ਨਹੀਂ। ਉਹਨਾਂ ਨੂੰ ਪੁੱਛ ਕੇ ਦੇਖੀ ਰੋਟੀ ਕੀ ਹੁੰਦੀ ਆ। ਆ ਕੱਪੜੇ, ਜਿਨ੍ਹਾਂ ਨੂੰ ਤਨ ਢੱਕਣ ਲਈ ਕੱਪੜੇ ਨਹੀਂ ਨਾ ਮਿਲਦੇ, ਉਹਨਾਂ ਨੂੰ ਪੁੱਛ ਕੇ ਦੇਖੀ ਕਿ ਕੱਪੜੇ ਕੀ ਹੁੰਦੇ ਆ।
ਕੀ ਰੋਈ ਜਾਂਦਾ ਕੱਪੜਿਆਂ ਨੂੰ? ਤੈਨੂੰ ਦੇ ਦੇਣਾ ਮੈਂ ਸੌ ਰੁਪਏ, ਗੱਡੀ 'ਚ ਪਿਆ ਹੋਊਗਾ। ਰੋਈ ਜਾਂਦਾ।
ਸੌ ਸੌ ਰੁਪਈਆ ਸਰਦਾਰਾ ਤੂੰ ਆਪਦੇ ਕੋਲ ਹੀ ਰੱਖ। ਮੈਂ ਮਿਹਨਤ ਕਸ਼ ਮਿਹਨਤ ਕਸ਼ ਮਜ਼ਦੂਰ ਆ, ਕਮਾ ਕੇ ਲਾਉਣਾ ਜਾਣਦਾ ਵਾਂ। ਤੂੰ ਆਪਣੇ ਪੈਸੇ ਆਪਦੇ ਕੋਲ ਰੱਖ ਤੇ ਉਸ ਉਸ ਵਾਹਿਗੁਰੂ ਅੱਗੇ ਮੈਂ ਅਰਦਾਸ ਕਰੂੰਗਾ ਕਿ ਸਮਾਂ ਰਹਿੰਦਿਆਂ ਤੈਨੂੰ ਅਕਲ ਆ ਜਾਵੇ। ਇਸ ਰੋਟੀ ਦੀ, ਇਸ ਪੈਸੇ ਦੀ, ਇਸ ਕੱਪੜੇ ਦੀ ਤੂੰ ਕਦਰ ਕਰਨੀ ਸਿੱਖ ਲਵੇ ਸਰਦਾਰਾ। ਹੋ ਮਾਲਕ ਤੈਨੂੰ ਇੰਨੀ ਅਕਲ ਬਖਸ਼ੇ, ਇੰਨੀ ਕੁ ਅਕਲ ਬਖਸ਼ੇ।
ਦੋਸਤੋ, ਅਸੀਂ ਸਾਰੇ ਬੜੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਹਰ ਇੱਕ ਨਿਆਮਤ ਬਖਸ਼ੀ ਹੈ, ਪਰ ਪੈਸੇ ਦੇ ਗਰੂਰ ਵਿੱਚ ਕਦੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਮਜ਼ਾਕ ਨਾ ਕਰੋ, ਕਿਉਂਕਿ ਜੋ ਅਸੀਂ ਅੱਜ ਬੀਜ ਰਹੇ ਹਾਂ, ਕੱਲ੍ਹ ਨੂੰ ਉਹੀ ਵੱਢਣਾ ਪੈਣਾ। ਸੋ ਹਮੇਸ਼ਾ ਹਰ ਇੱਕ ਦੀ ਇੱਜ਼ਤ ਕਰੋ, ਚਾਹੇ ਉਹ ਕੋਈ ਕਿਸਾਨ ਹੈ, ਚਾਹੇ ਕੋਈ ਰੇਹੜੀ ਲਾਉਣ ਵਾਲਾ, ਚਾਹੇ ਕੋਈ ਗਰੀਬ ਮਜ਼ਦੂਰ, ਜਾਂ ਫਿਰ ਕੋਈ ਰਾਜਾ।